ਨਮਸਕਾਰ ਜੀ ਸਾਰੇ ਭੈਣ ਭਰਾਵਾਂ ਨੂੰ। ਅੱਜ ਇੱਕ ਵਾਰ ਫੇਰ ਮੈਂ ਹੋਲੀ ਸਿਟੀ ਆਇਆ ਤੁਹਾਨੂੰ ਇੱਕ ਪੰਜ ਸੌ ਗਜ ਦਾ ਪਲਾਟ ਦਿਖਾਣ ਅਤੇ ਜਿਹੜੇ ਹੋਲੀ ਸਿਟੀ ਦੇ ਅਲੱਗ-ਅਲੱਗ ਬਲਾਕਸ ਨੇ ਉਹਦੇ ਬਾਰੇ ਜਾਣਕਾਰੀ ਦੇਣ, ਕਿਉਂਕਿ ਸਾਨੂੰ ਕੁਝ ਕਾਲਸ ਆ ਰਹੀਆਂ ਨੇ ਤੇ ਉਹ ਲੋਕ ਚਾਹੁੰਦੇ ਸੀਗੇ ਕਿ ਹੋਲੀ ਸਿਟੀ ਦੇ ਅਲੱਗ-ਅਲੱਗ ਜਿਹੜੇ ਇਲਾਕੇ ਆਪਾਂ ਨੂੰ ਵੀਡੀਓ 'ਚ ਦਿਖਾਏ ਸੀਗੇ ਉਹਨਾਂ ਦਾ ਨਾਮ ਜਾਣਨਾ ਚਾਹੁੰਦੇ ਸੀ, ਕਿਉਂਕਿ ਕੱਲ੍ਹ ਨੂੰ ਕੋਈ ਅਗਰ ਕਿਸੇ ਨੇ ਪਲਾਟ ਵਗੈਰਾ ਲੈਣਾ ਜਾਂ ਬਣੀ ਬਣਾਈ ਕੋਈ ਕੋਠੀ ਲੈਣੀ ਉੱਥੇ, ਉਹ ਦੱਸ ਸਕਣ ਕਿ ਕਿਹੜੇ ਬਲਾਕ ਵਿੱਚ ਉਹਨਾਂ ਨੇ ਦੇਖੀ ਸੀ ਉਹ ਪ੍ਰਾਪਰਟੀ। ਆਹ ਹੋਲੀ ਸਿਟੀ ਦਾ ਮੇਨ ਗੇਟ ਹੈ ਜੀ। holy city township 'ਚ ਐਂਟਰ ਕਰ ਗਏ ਆਪਾਂ ਤੇ ਸ਼ੁਰੂਆਤ ਕਰਾਂਗਾ ਮੈਂ ਸਭ ਤੋਂ ਪਿੱਛੋਂ ਪਹਿਲੇ, ਤੇ ਬਣੇ ਰਹੋ ਵੀਡੀਓ 'ਚ। ਸਭ ਤੋਂ ਪਹਿਲੇ ਜੀ ਤੁਹਾਨੂੰ ਆਪਾਂ ਪਲੋਟ ਦਿਖਾਵਾਂਗੇ, ਜਿਹੜਾ ਪਲੋਟ ਇੱਥੇ ਅਵੇਲੇਬਲ ਹੈ ਸਾਡੇ ਕੋਲ ਪੰਜ ਸੌ ਗਜ ਦਾ। ਤੇ ਉਸ ਤੋਂ ਬਾਅਦ ਹਰ ਇੱਕ ਬਲਾਕ ਤੁਹਾਨੂੰ ਦਿਖਾਵਾਂਗੇ ਹੋਲੀ ਸਿਟੀ ਦਾ, ਉਹ ਤੁਸੀਂ ਸਾਨੂੰ ਦੱਸ ਦਿਓ ਕਿਹੜਾ ਤੁਹਾਨੂੰ ਵਧੀਆ ਲੱਗਾ ਤੇ ਕਿੱਥੇ ਤੁਸੀਂ ਪ੍ਰਾਪਰਟੀ ਆਪਣੀ ਲੈਣਾ ਚਾਹੁੰਦੇ ਹੋ। ਤੇ ਬਸ ਹੁਣ ਆਪਾਂ ਮੁੜਨ ਲੱਗੇ, ਸਭ ਤੋਂ ਐਂਡ ਤੇ ਪਹਿਲੇ ਜਾਵਾਂਗੇ ਜੀ ਤੇ ਤੁਹਾਨੂੰ ਪਲੋਟ ਦਿਖਾਵਾਂਗੇ। ਇਹ ਹੈ ਜੀ ਸਾਡੇ ਕੋਲ ਪਲੋਟ ਪੰਜ ਸੌ ਗਜ ਦਾ, ਜਿਹਦਾ ਤੁਸੀਂ ਆ ਦੇਖ ਸਕਦੇ ਹੋ ਕੋਰਨਰ ਵਾਲਾ ਹੀ ਪਲੋਟ ਹੈ ਤੇ ਨਵਜੋਤ ਸਿੰਘ ਸਿੱਧੂ ਹੁਣਾਂ ਦੇ ਬਿਲਕੁਲ ਨਾਲ ਹੀ ਹੈ। ਪੰਜ ਸੌ ਗਜ ਦਾ ਇਹ ਪਲੋਟ ਸਾਡੇ ਕੋਲ ਅਵੇਲੇਬਲ ਹੈ। ਅਗਰ ਕੋਈ ਇੰਟਰਸਟਿਡ ਹੋਵੇ ਤਾਂ ਸਾਨੂੰ ਦੱਸ ਸਕਦਾ। ਇਹਦੀ ਆਸਕਿੰਗ ਜੋ ਹੈ ਜੀ ਉਹ ਹੈ ਜੀ ਬਹੱਤਰ ਹਜ਼ਾਰ ਰੁਪਇਆ ਗਜ, ਤੇ ਸਾਨੂੰ ਦੱਸ ਦਿਓ ਅਗਰ ਤੁਹਾਡੀ ਕੋਈ ਰਿਕੁਆਇਰਮੈਂਟ ਹੋਵੇ। ਤੇ ਆਹ ਹੈਗਾ ਜੀ ਪਲੋਟ, ਤੁਸੀਂ ਦੇਖ ਸਕਦੇ ਹੋ ਪੰਜ ਸੌ ਗਜ ਦੀ ਇਹ ਪ੍ਰਾਪਰਟੀ ਹੈ। ਅਗਰ ਕਿਸੇ ਦਾ ਇੰਟਰਸਟ ਬਣਦਾ ਇੱਥੇ ਹੋਲੀ ਸਿਟੀ ਵਿੱਚ ਤੁਸੀਂ ਦੱਸ ਸਕਦੇ ਹੋ। ਇਹ ਹੈ ਜੀ ਹੋਲੀ ਸਿਟੀ ਦਾ ਪੈਰਾਡਾਈਜ਼ ਬਲਾਕ ਤੇ ਇੱਥੇ ਇਹ ਪੰਜ ਸੌ ਗਜ ਦਾ ਪਲੋਟ ਸਾਡੇ ਕੋਲ ਅਵੇਲੇਬਲ ਹੈ। ਅਗਰ ਕਿਸੇ ਦਾ ਇੰਟਰਸਟ ਬਣਦਾ ਤੇ ਸਾਨੂੰ ਕੰਟੈਕਟ ਕਰ ਸਕਦਾ ਹੈ। ਆਸਕਿੰਗ ਪ੍ਰਾਈਸ ਬਹੱਤਰ ਹਜ਼ਾਰ ਜੋ ਕਿ ਨੈਗੋਸ਼ੀਏਬਲ ਹੈ। ਇਹ ਪਲਾਟ ਦੇ ਨਾਲ ਨਾਲ ਹੀ ਆਪਾਂ ਚੱਲ ਰਹੇ ਹਾਂ ਇਸ ਵੇਲੇ। ਇਹ ਸਾਹਮਣੇ ਹੈਗਾ ਜੀ ਪਲਾਟ, ਇੱਕ ਵਾਰ ਫੇਰ ਵੇਖ ਲਓ। ਤੇ ਰਾਈਟ ਸਾਈਡ ਤੇ ਤੁਸੀਂ ਦੇਖ ਸਕਦੇ ਹੋ ਸਿੱਧੂ ਜੀ ਦੀ ਕੋਠੀ ਹੈ, ਉਹ ਤੁਹਾਨੂੰ ਮੈਂ ਨਾਲ ਨਾਲ ਦਿਖਾ ਦਿੰਦਾ। ਇੱਥੇ ਅਵੇਲੇਬਲ ਹੈ ਜੀ ਇਹ ਪਲਾਟ ਪੈਰਾਡਾਈਜ਼ ਬਲਾਕ ਵਿੱਚ ਪੰਜ ਸੌ ਗਜ ਦਾ। ਅਗਰ ਇੰਟਰਸਟ ਬਣੇ ਤਾਂ ਸਾਨੂੰ ਦੱਸ ਸਕਦੇ ਹੋ। ਇਹ ਹੈਗਾ ਜੀ ਸਿੱਧੂ ਜੀ ਦਾ ਬੰਗਲਾ ਤੇ ਇਹਦੇ ਨਾਲ ਹੀ ਹੈ ਜੀ ਪਲਾਟ। ਹੁਣ ਮੈਂ ਤੁਹਾਨੂੰ ਜਿਹੜੇ ਤੁਹਾਨੂੰ ਦੱਸਿਆ ਸੀਗਾ ਹੋਲੀ ਸਿਟੀ ਦੇ ਬਾਕੀ ਬਲਾਕਸ ਹੈਗੇ ਆ ਉਹ ਦਿਖਾਵਾਂਗਾ। ਸਭ ਤੋਂ ਪਹਿਲੇ ਪਿੱਛੇ ਜਾ ਰਹੇ ਹਾਂ ਆਪਾਂ ਸਭ ਤੋਂ ਐਂਡ ਵਾਲੇ ਤੇ। ਇਹ ਹੈ ਜੀ ਆਖਰੀ ਵਾਲਾ ਬਲਾਕ ਹੋਲੀ ਸਿਟੀ ਵਿੱਚ, ਇਹ ਸਭ ਤੋਂ ਪਹਿਲੇ ਤੁਹਾਨੂੰ ਦਿਖਾਉਣ ਲੱਗਾ ਮੈਂ, ਤੇ ਬਾਕੀ ਫਿਰ ਉਸ ਤੋਂ ਬਾਅਦ ਅੱਗੇ ਅੱਗੇ ਚੱਲਾਂਗੇ ਤੇ ਆਖਿਰ ਤੇ ਫਿਰ ਬਾਹਰ ਵੱਲ ਨੂੰ ਨਿਕਲਾਂਗੇ। ਆਹ ਦੇਖੋ ਤੁਸੀਂ ਕਿੱਡੇ ਤਗੜੇ ਤਗੜੇ ਇੱਥੇ ਬੰਗਲੇ ਬਣੇ ਹੋਏ ਆ ਜੀ।
ਇਹ ਬਲੋਕ ਹੈ ਜੀ Paradise two, Holy City Paradise two. ਇਹ ਸਾਰਾ ਬਲੋਕ ਤੁਸੀਂ ਦੇਖ ਸਕਦੇ ਹੋ ਤੇ ਅੱਗੇ ਜਾ ਕੇ holy city Paradise ਬਲੋਕ ਆ ਜਾਏਗਾ। ਇਹ ਤੁਹਾਨੂੰ ਮੈਂ ਇਸ ਕਰਕੇ ਦਿਖਾਇਆ ਤਾਂ ਕਿ ਤੁਸੀਂ ਦੇਖ ਲਓ ਇੱਥੇ ਕਿੱਡੇ ਵੱਡੇ ਵੱਡੇ ਪਲੋਟ ਨੇ। ਛੋਟਾ ਪਲੋਟ ਕੋਈ ਨਹੀਂ ਮਿਲਣਾ ਮਿਲਣਾ ਤੁਹਾਨੂੰ ਇਸ ਪਾਸੇ ਜੀ। Holy City Paradise two ਦਾ ਤੁਸੀਂ ਆਹ ਦੇਖ ਲਓ ਸਾਰਾ ਵਿਊ ਕਿੱਡਾ ਸੋਹਣਾ ਇਲਾਕਾ ਸਾਰਾ, ਸਾਰੇ ਵੱਡੀ ਪਲੋਟਿੰਗ ਹੀ ਆ ਇੱਥੇ, ਛੋਟਾ ਪਲੋਟ ਨਹੀਂ ਮਿਲਣਾ ਇਸ ਸਾਈਡ ਤੇ ਤੁਹਾਨੂੰ। Holy City Paradise two ਤੋਂ ਬਾਅਦ ਤੁਹਾਨੂੰ ਮੈਂ ਦੱਸਿਆ ਜੀ, ਇਹ ਹੈਗਾ ਜੀ Holy City Paradise phase one, ਇਹ ਲਈ ਲੇਨ। ਇਹ ਵੀ ਕਾਫੀ ਚੌੜੀ ਹੈ, ਤੁਸੀਂ ਦੇਖ ਹੀ ਸਕਦੇ ਹੋ ਕਿੰਨੀਆਂ ਗੱਡੀਆਂ ਲੱਗੀਆਂ, ਫਿਰ ਵੀ ਦੇਖੋ ਕਿੱਦਾਂ ਪੂਰੀ ਸਪੇਸ ਖਾਲੀ ਪਈ ਵਿੱਚ। Paradise phase one, ਇਹ ਹੁਣ ਮੈਂ phase one ਜਿਹੜਾ ਹੈਗਾ ਪੈਰਾਡਾਈਜ਼ ਦਾ, ਉਸ ਤੋਂ ਬਾਹਰ ਆ ਕੇ ਮੇਨ ਰੋਡ ਤੇ ਆ ਰਿਹਾ ਜਿਹੜਾ ਪੈਰਾਡਾਈਜ਼ ਨੂੰ ਜਾਂਦਾ। ਪਰ ਮੈਂ ਬਾਕੀ ਲੇਨਸ ਵੀ ਤੁਹਾਨੂੰ ਦਿਖਾ ਦਿੰਦਾ ਅਗਰ ਤੁਹਾਡਾ ਇੰਟਰਸਟ ਬਣੇ ਤੇ। ਆ ਹੁਣ ਮੈਂ ਲੈਫਟ ਲੈ ਕੇ ਹੋਰ ਇੱਕ ਲੇਨ ਦਿਖਾ ਦਿੰਦਾ ਤੁਹਾਨੂੰ, ਇਹ ਵੀ phase one ਦੀ ਲੇਨ ਹੀ ਹੈ ਪੈਰਾਡਾਈਜ਼। ਪਲੋਟਸ ਹੈਗੇ ਨੇ ਅਵੇਲੇਬਲ ਇੱਥੇ, ਅਗਰ ਇੰਟਰਸਟ ਬਣਦਾ ਤੇ ਸਾਡੇ ਨਾਲ ਕੰਟੈਕਟ ਕਰ ਲਿਓ ਤੁਸੀਂ। ਇਸ ਲੇਨ 'ਚ ਲਹਿਰੀ ਸਾਹਿਬ ਦਾ ਘਰ ਹੈ ਜੀ। Holy City Paradise phase one. ਤੁਹਾਨੂੰ ਇਹ ਇਲਾਕੇ ਦਿਖਾਉਣ ਦਾ ਸਾਡਾ ਮਕਸਦ ਇਹੀ ਹੈ ਕਿ ਕੱਲ੍ਹ ਨੂੰ ਜਦੋਂ ਤੁਸੀਂ ਸਾਨੂੰ ਕੰਟੈਕਟ ਕਰਦੇ ਹੋ ਕਿਸੇ ਪ੍ਰੋਪਰਟੀ ਦੇ ਰਿਗਾਰਡਿੰਗ, ਤੇ ਸਾਨੂੰ ਤੁਸੀਂ ਐਗਜ਼ੈਕਟ ਲੋਕੇਸ਼ਨ ਵੀਡੀਓ ਵਿੱਚ ਵੇਖ ਕੇ ਦੱਸ ਸਕਦੇ ਹੋ ਕਿ ਕਿਹੜੇ ਇਲਾਕੇ 'ਚ ਆਪਾਂ ਸੀਗੇ ਉਸ ਟਾਈਮ ਤੇ, ਇਸ ਲਈ ਵਾਰ-ਵਾਰ ਆਪਾਂ ਬੋਲ ਰਹੇ ਹਾਂ। ਤੇ ਪਲੋਟ ਕਾਫੀ ਖਾਲੀ ਹੈ ਹਲੇ ਪਿੱਛੇ। ਇੱਕ ਪਲੋਟ ਸਾਡੇ ਕੋਲ holy city Paradise ਹੈਗਾ ਵੀ ਹੈ, ਜਿੱਦਾਂ ਤੁਹਾਨੂੰ ਮੈਂ ਪਹਿਲੇ ਵਿਖਾਇਆ ਵੀਡੀਓ ਸ਼ੁਰੂਆਤ 'ਚ। ਉਹਦਾ ਆਸਕਿੰਗ ਪ੍ਰਾਈਸ ਹੈ ਜੀ ਸੱਤਰ ਬਹੱਤਰ ਹਜ਼ਾਰ ਰੁਪਏ ਗਜ, ਤੇ ਤੁਸੀਂ ਦੇਖ ਲਿਓ ਅਗਰ ਤੁਹਾਡਾ ਇੰਟਰਸਟ ਬਣਦਾ ਇਸ ਪਾਸੇ ਦੇ।
ਇਹ ਹੈ ਜੀ ਹੋਲੀ ਸਿਟੀ phase one, ਤੁਹਾਨੂੰ ਪਿੱਛੇ ਵੀ ਦਿਖਾਇਆ ਪੈਰਾਡਾਈਜ਼ phase one. ਸਾਰਾ ਇਲਾਕਾ ਤੁਸੀਂ ਦੇਖ ਸਕਦੇ ਹੋ। ਹੋਲੀ ਪੈਰਾਡਾਈਜ਼ phase one ਵਿੱਚ ਮਲਟੀਪਲ ਲੇਨਸ ਨੇ ਤੇ ਆ ਤੁਸੀਂ ਦੇਖ ਸਕਦੇ ਹੋ ਸਾਰੀਆਂ ਖੁੱਲੀਆਂ ਖੁੱਲੀਆਂ ਲੇਨਸ ਹੈ ਤੇ ਇੱਥੇ ਕੁਝ ਪਲਾਟਸ ਵੀ ਖਾਲੀ ਨੇ। ਅਗਰ ਇੰਟਰਸਟ ਬਣੇ ਤਾਂ ਸਾਡਾ ਕੰਟੈਕਟ ਤੁਸੀਂ ਕਰ ਲਿਓ। ਬਾਕੀ ਤੁਹਾਨੂੰ ਮੈਂ ਅੱਗੇ ਵਾਲੇ ਇਲਾਕੇ ਵੀ ਦਿਖਾਵਾਂਗਾ। ਇਹ ਇਲਾਕਾ ਤੁਹਾਨੂੰ ਦਿਖਾਉਣ ਲਈ ਮੈਂ ਆਇਆ ਸੀ। Holy City Paradise phase one ਵਿਚਕਾਰ ਦੇਖੋ ਪਾਰਕਾਂ ਕਿੱਡੀਆਂ ਸੋਹਣੀਆਂ ਸੋਹਣੀਆਂ ਬਣੀਆਂ ਹਰ ਪਾਸੇ। ਇਹ ਹੀ ਹੈ ਜੀ ਖੂਬੀ ਹੋਲੀ ਸਿਟੀ ਦੀ। Underground electricity wires, underground ਸਭ ਕੁਝ ਬਾਕੀ ਪਿਆ ਹੋਇਆ। ਪਾਰਕਾਂ ਬਹੁਤ ਜ਼ਿਆਦਾ ਇੱਥੇ ਹੈਗੀਆਂ ਤੇ ਪੀਸਫੁਲ ਗੇਟਡ ਕਮਿਊਨਿਟੀ ਹੈ। Holy City Paradise phase one ਦੇਖ ਲਓ ਕਿੱਡੇ ਸੋਹਣੇ ਸੋਹਣੇ ਇਲਾਕੇ ਆ ਸਾਰੇ ਤੇ ਕਾਫੀ ਇੱਥੇ ਹਲੇ ਪਲਾਟਸ ਅਵੇਲੇਬਲ ਵੀ ਹੈਗੇ ਨੇ। ਅਗਰ ਕਿਸੇ ਦਾ ਇੰਟਰਸਟ ਬਣਦਾ ਹੈ, ਸਾਨੂੰ ਕੰਟੈਕਟ ਕਰ ਸਕਦਾ ਹੈ। ਤੇ ਹੁਣ ਤੁਹਾਨੂੰ ਮੈਂ ਲੈ ਕੇ ਜਾ ਰਿਹਾ ਜੀ ਪੈਰਾਡਾਈਜ਼ ਬਲੋਕ ਵਿੱਚ। ਇਹ ਜਿਹੜਾ ਮੇਨ ਰੋਡ ਤੇ ਪੈਂਦਾ ਹੈ ਰਾਈਟ ਸਾਈਡ ਤੇ, ਉਹ ਪੈਰਾਡਾਈਜ਼ ਬਲੋਕ ਹੈ ਜੀ। ਤੇ ਆ ਜਿੱਥੇ ਤੁਹਾਨੂੰ ਮੈਂ ਪਲਾਟ ਦਿਖਾਇਆ ਸੀ, ਉਹ ਸਾਰਾ ਪੈਰਾਡਾਈਜ਼ ਬਲੋਕ ਹੀ ਹੈ। ਤੇ ਸਿੱਧੂ ਭਾਈ ਜਿਹੜੇ ਨਵਜੋਤ ਸਿੰਘ ਸਿੱਧੂ ਨੇ, ਉਹਨਾਂ ਦੀ ਕੋਠੀ ਜਿਹੜੀ ਹੈ ਜਾਂ ਬੰਗਲਾ ਜੋ ਵੀ ਕਹ ਲਓ ਤੁਸੀਂ ਇਹਨੂੰ, ਆਹ ਵਾਲਾ ਰਾਈਟ ਸਾਈਡ ਤੇ, ਇਹ ਵੀ ਪੈਰਾਡਾਈਜ਼ ਬਲੋਕ ਦੇ ਵਿੱਚ ਹੀ ਪੈਂਦਾ ਹੈ। City Paradise ਹੈ ਜੀ। ਤੇ ਸਿੱਧੂ ਜੀ ਜਿਹੜੇ ਹੈਗੇ ਨਵਜੋਤ ਸਿੰਘ ਸਿੱਧੂ ਦੇ ਬਿਲਕੁਲ ਬੰਗਲੇ ਦੇ ਨਾਲ ਨਾਲ ਹੀ ਆਪਾਂ ਜਾ ਰਹੇ ਹਾਂ ਇਸ ਵੇਲੇ। ਕਾਫੀ ਚੌੜੀਆਂ ਚੌੜੀਆਂ ਸੜਕਾਂ ਨੇ ਤੇ ਸਾਰਾ ਪੈਰਾਡਾਈਜ਼ ਬਲੋਕ ਹੈ। ਇਹਦੇ ਵਿੱਚ ਵੀ ਮਲਟੀਪਲ ਲੇਨਸ ਨੇ ਤੇ ਉਹ ਤੁਸੀਂ ਦੇਖ ਸਕਦੇ ਹੋ। ਹੁਣ ਪੈਰਾਡਾਈਜ਼ ਬਲੋਕ ਤੋਂ ਬਾਅਦ ਆਪਾਂ ਹੁਣ ਤੁਹਾਨੂੰ ਅਗਲਾ ਬਲੋਕ ਜਿਹੜਾ ਹੈ ਉਹ ਦਿਖਾਵਾਂਗੇ। ਤੁਸੀਂ ਸਾਨੂੰ ਦੱਸ ਦਿਓ ਪੈਰਾਡਾਈਜ਼ ਬਲੋਕ ਜੇ ਅਗਰ ਤੁਹਾਡਾ ਇੰਟਰਸਟ ਹੋਵੇ ਤੇ। ਇਸ ਸਮੇਂ ਆਪਾਂ ਆ ਗਏ ਹਾਂ ਹੋਲੀ ਸਿਟੀ ਜਿਹੜੀ ਗੇਟਡ ਸੁਸਾਇਟੀ ਹੈ ਉਹਦੇ ਮੇਨ ਰੋਡ ਤੇ। ਤੇ ਜਦੋਂ ਤੁਸੀਂ ਹੋਲੀ ਸਿਟੀ ਦੇ ਮੇਨ ਅੰਦਰ ਆਉਂਦੇ ਹੋ, ਉਸ ਤੋਂ ਬਾਅਦ ਰਾਈਟ ਸਾਈਡ ਤੇ ਜਿਹੜਾ ਹੈਗਾ ਜੀ ਉਹ ਹੈਗਾ holy city enclave. ਆਪਾਂ ਲੈਫਟ ਸਾਈਡ ਤੇ ਇਸ ਵੇਲੇ ਜਾ ਰਹੇ ਹਾਂ, ਇਸ ਕਰਕੇ ਸਾਡੇ ਲੈਫਟ ਸਾਈਡ ਤੇ ਆ ਰਿਹਾ। ਇਹ ਇਲਾਕਾ ਹੈਗਾ holy city enclave ਤੇ ਰਾਈਟ ਸਾਈਡ ਤੇ ਅਲੱਗ-ਅਲੱਗ ਬਲੌਕਸ ਹੈਗੇ ਆ, ਜਿੱਦਾਂ ਤੁਹਾਨੂੰ ਆਪਾਂ ਪਹਿਲੇ ਦਿਖਾਤਾ ਪੈਰਾਡਾਈਜ਼ ਬਲੋਕ। ਹੁਣ ਇੱਕ ਨਵੇਂ ਬਲੋਕ 'ਚ ਆਪਾਂ ਜਾ ਰਹੇ ਹਾਂ, ਉਹ ਬਲੋਕ ਦਾ ਵੀ ਤੁਹਾਨੂੰ ਦਿਖਾਉਂਦੇ ਹਾਂ। ਇੱਧਰੋਂ ਰਾਈਟ ਮੁੜਾਂਗੇ ਆਪਾਂ, ਫਿਰ ਤੁਹਾਨੂੰ ਅੱਗੇ ਦੱਸਦੇ ਹਾਂ। ਹੁਣ ਇਹ ਵਾਲੀ ਇਹ ਜਿਹੜਾ ਹੈਗਾ ਜੀ, ਇਹ ਹੈਗਾ ਪ੍ਰੀਮੀਅਮ ਬਲੋਕ ਹੋਲੀ ਸਿਟੀ ਦਾ। ਇਹ 'ਚ ਵੀ ਦੇਖ ਲਓ ਲੇਨ ਸਾਰੀਆਂ ਖੁੱਲ੍ਹੀਆਂ ਨੇ ਤੇ ਮੋਸਟਲੀ ਇੱਥੇ ਕੰਸਟਰਕਸ਼ਨ ਹੋ ਚੁੱਕੀ ਹੈ। ਕੁਛ ਹੀ ਪਲੋਟਸ ਇੱਥੇ ਅਵੇਲੇਬਲ ਨੇ। ਅਗਰ ਸਾਡੇ ਕੋਲ ਕੋਈ ਇਹਦੇ ਵਿੱਚ ਰੀਸੇਲ ਚਾਹੀਦੀ ਇੱਥੇ ਪ੍ਰਾਪਰਟੀ ਤੇ ਉਹਦੇ ਬਾਰੇ ਵੀਡੀਓ ਬਣ ਜਾਏਗਾ। ਬਾਕੀ ਪਲੋਟਸ ਵੀ ਹੈਗੇ ਨੇ, ਉਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਟਾਈਮ ਟੂ ਟਾਈਮ ਦਿੰਦੇ ਰਵਾਂਗੇ।
ਜਿਹੜਾ ਮੈਂ ਤੁਹਾਨੂੰ ਸ਼ੁਰੂਆਤ 'ਚ ਦੱਸਿਆ, ਇਹ ਹੈਗੀ ਹੋਲੀ ਸਿਟੀ ਪ੍ਰੀਮੀਅਮ ਲੇਨ। ਇਹਦੇ ਵਿੱਚ ਹੀ ਗਾਰਡਨ ਲੇਨ ਵੀ ਆ ਜਾਂਦੀ ਹੈ, ਹੋਲੀ ਸਿਟੀ ਗਾਰਡਨ। ਇਹ ਹੋਲੀ ਸਿਟੀ ਜਿਹੜਾ ਗਾਰਡਨ ਬਲੋਕ ਹੈ, ਉਹ ਵੱਡਾ ਹੈ ਥੋੜ੍ਹਾ ਜਿਹਾ ਤੇ ਉਹ ਮਲਟੀਪਲ ਲੇਨਸ ਦੇ ਵਿੱਚ ਫੈਲਿਆ ਹੋਇਆ। ਉਹ ਤੁਹਾਨੂੰ ਮੈਂ ਦਿਖਾ ਦਿੰਦਾ। ਸ਼ੁਰੂਆਤ ਵਿੱਚ ਸੀਗੀ ਪ੍ਰੀਮੀਅਮ ਤੇ ਹੁਣ ਆ ਗਿਆ ਜੀ ਹੋਲੀ ਸਿਟੀ ਗਾਰਡਨ ਬਲੋਕ। ਗੁਰਦੁਆਰੇ ਦੇ ਲਾਗੇ ਆ ਇਹ। ਇਹ ਹੈਗਾ ਹੋਲੀ ਸਿਟੀ ਗਾਰਡਨ ਬਲੋਕ। ਇੱਥੇ ਵੀ ਕਾਫੀ ਖੁੱਲੀਆਂ ਸੜਕਾਂ ਨੇ, ਤੁਸੀਂ ਦੇਖ ਹੀ ਸਕਦੇ ਹੋ, ਤੇ ਇੱਥੇ ਪਲਾਟਸ ਅਵੇਲੇਬਲ ਨੇ ਕੁਝ। ਗੁਰਦੁਆਰਾ ਸਾਹਿਬ ਹੈ ਇੱਥੇ ਇੱਕ ਲੇਨ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਹੁਣੇ। ਹੁਣ ਆ ਗਏ ਆ ਜੀ ਆਪਾਂ ਗੁਰਦੁਆਰਾ ਸਾਹਿਬ ਵਾਲੀ ਲੇਨ। ਗੁਰਦੁਆਰਾ ਅਦਾਲਤ ਗੁਰਦੁਆਰਾ ਅਦਾਲਤ ਸਾਹਿਬ ਹੈ ਜੀ ਇੱਥੇ, ਤੇ ਇਸ ਲੇਨ ਵਿੱਚ ਵੀ ਕੁਝ ਪਲਾਟਸ ਅਵੇਲੇਬਲ ਨੇ, ਤੁਸੀਂ ਦੇਖ ਹੀ ਸਕਦੇ ਹੋ। ਇਹ ਵੀ ਕਾਫੀ ਖੁੱਲੀ ਹੈ ਲੇਨ। ਗੁਰਦੁਆਰਾ ਅਦਾਲਤ ਸਾਹਿਬ ਸਾਹਮਣੇ ਹੈਗਾ ਜੀ। ਇਹ ਇੱਕ ਤਰ੍ਹਾਂ ਦੀ ਨਿਸ਼ਾਨੀ ਹੈਗੀ ਜੀ, ਅਗਰ ਤੁਸੀਂ ਸਾਨੂੰ ਕੰਟੈਕਟ ਕਰਨਾ ਹੈ, ਕਿਸ ਤਰੀਕੇ ਨਾਲ ਕਰਨਾ ਹੈ, ਤਾਂ ਕਿ ਸਾਨੂੰ ਵੀ ਆਈਡੀਆ ਰਹੇ ਕਿੱਥੇ ਤੁਸੀਂ ਚਾਹੁੰਦੇ ਹੋ, ਕਿਉਂਕਿ ਅਲੱਗ-ਅਲੱਗ ਰੇਟਸ ਹੈਗੇ ਇੱਥੇ ਅਲੱਗ-ਅਲੱਗ ਬਲੋਕ ਦੇ ਹਿਸਾਬ ਨਾਲ। ਇਹ ਸਾਹਮਣੇ ਹੈਗਾ ਜੀ ਗੁਰਦੁਆਰਾ ਸਾਹਿਬ। ਇਸ ਵੇਲੇ ਦਾ ਚਲੋ ਜਾ ਤਾਂ ਨਹੀਂ ਸਕਦੇ ਆਪਾਂ ਉੱਧਰ, ਦੂਰੋਂ ਮੱਥਾ ਟੇਕਦੇ ਨੇ ਤੇ ਹੁਣ ਵਾਪਸ ਹੋ ਰਹੇ ਹਾਂ। ਇਹ ਬਲੋਕ ਵੀ ਤੁਸੀਂ ਦੇਖੋ ਕਿੱਡਾ ਸੋਹਣਾ ਬਲੋਕ ਹੈ ਇਹ, holy city Woods. ਇਹਦੇ 'ਤੇ ਵੀ ਮਲਟੀਪਲ ਲੇਨਸ ਨੇ, ਇੱਥੇ ਵੀ ਪਲਾਟਸ ਅਵੇਲੇਬਲ ਹੈ, ਤੁਸੀਂ ਦੇਖ ਹੀ ਸਕਦੇ ਹੋ, ਤੇ ਕਾਫੀ ਚੌੜੀਆਂ ਸੜਕਾਂ ਹੈ। ਦੇਖੋ ਐਸ ਯੂ ਵੀਜ਼ ਖੜੀਆਂ ਹੈ ਵਿਚਕਾਰ, ਦੇਖੋ ਗੱਡੀ ਖੁੱਲੀ ਜਗ੍ਹਾ। ਇਹ ਬਲੋਕ ਹੈਗਾ ਜੀ ਹੋਲੀ ਸਿਟੀ ਵੁੱਡਸ। ਇਹ ਵੀ ਲੇਨ ਇਹਦੇ ਵਿੱਚ ਆ ਜਾਂਦੀ ਲੈਫਟ ਸਾਈਡ ਵਾਲੀ, ਤੇ ਅੱਗੇ ਵੀ ਜਾ ਰਿਹਾ ਮੈਂ, ਉਹ ਵੀ ਲੇਨ ਹੋਲੀ ਸਿਟੀ ਵੁੱਡਸ ਵਿੱਚ ਹੀ ਆਉਂਦੀ ਹੈ। ਤੇ ਤੁਸੀਂ ਆਪਣੇ ਹਿਸਾਬ ਨਾਲ ਡਿਸਾਈਡ ਕਰ ਲਓ ਕਿੱਥੇ ਤੁਹਾਨੂੰ ਠੀਕ ਲੱਗਦਾ ਹੈ। ਲੇਨਸ ਸਾਰੀਆਂ ਸੇਮ ਹੀ ਲੰਬੀ ਚੌੜੀਆਂ ਤਰੀਕੇ ਨਾਲ ਬਣੀਆਂ ਹੋਈਆਂ, ਪਰ ਜਿਹੜੀ ਫਸਟ ਲੇਨ 'ਚ ਆਪਾਂ ਵੜੇ ਸੀ ਉਹ ਜ਼ਿਆਦਾ ਚੌੜੀ ਸੀਗੀ। ਇਹ ਵੀ ਸਾਰਾ ਵੁੱਡਸ ਦਾ ਇਲਾਕਾ ਹੋਲੀ ਸਿਟੀ। ਹੋਲੀ ਸਿਟੀ ਰਹਿਣ ਦਾ ਫਾਇਦਾ ਇਹ ਹੈ ਜੀ, ਇੱਕ ਤਾਂ ਦੇਖੋ ਇੱਥੇ ਸ਼ਾਂਤੀ ਬੜੀ ਹੈ, ਦੂਸਰੀ ਚੀਜ਼ ਹੈ ਕਿ ਇੱਥੇ ਇਲੈਕਟ੍ਰੀਸਿਟੀ ਵਾਇਰਸ ਵਗੈਰਾ ਜਿੱਦਾਂ ਕੋਈ ਜੰਜਾਲ ਨਹੀਂ ਹੈ ਤਾਰਾਂ ਦਾ, ਸਭ ਅੰਡਰਗਰਾਊਂਡ ਹੈ। ਉਹ ਤੋਂ ਇਲਾਵਾ ਗੇਟਡ ਸੁਸਾਇਟੀ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਇੱਥੇ। ਤੇ ਲੈਫਟ ਸਾਈਡ ਦਾ ਜਿਹੜਾ ਤੁਹਾਨੂੰ ਮੈਂ ਇਲਾਕਾ ਦਿਖਾਇਆ, ਇਹ ਸਾਰਾ ਹੈਗਾ ਜੀ ਹੋਲੀ ਸਿਟੀ enclave. ਜਦੋਂ ਤੁਸੀਂ ਮੇਨ ਗੇਟ ਤੋਂ ਐਂਟਰ ਕਰਦੇ ਹੋ, ਉਹ ਰਾਈਟ ਸਾਈਡ ਪਏਗਾ, ਪਰ ਆਪਾਂ ਵਾਪਿਸ ਹੋ ਰਹੇ ਇਸ ਕਰਕੇ ਸਾਡੀ ਲੈਫਟ ਸਾਈਡ ਤੇ ਪੈ ਰਿਹਾ।
ਇਹ ਲੇਨ ਹੈ ਜੀ ਹੋਲੀ ਸਿਟੀ phase one, ਜੋ ਕਿ ਮੇਨ ਜਿਹੜਾ ਹੋਲੀ ਸਿਟੀ ਦਾ ਗੇਟ ਹੈ ਉੱਥੋਂ ਜਸਟ ਦੋ ਤਿੰਨ ਸੌ ਮੀਟਰ ਤੇ ਹੀ ਹੈ। ਦੇਖ ਹੀ ਲਿਆ ਤੁਸੀਂ ਮੇਨ ਗੇਟ ਜੀ। ਤੇ ਇੱਥੇ ਸਾਡੇ ਕੋਲ ਹੋਲੀ ਸਿਟੀ phase one ਦੇ ਵਿੱਚ ਇੱਕ ਦੋ ਸੌ ਸੱਤਰ ਗਜ ਤੇ ਲਾਗੇ ਲਾਗੇ ਦੀ ਕੋਠੀ ਹੈਗੀ ਹੈ available, ready to sale, ready to move। ਅਗਰ ਤੁਹਾਡਾ ਇੰਟਰਸਟ ਇੱਥੇ ਬਣੇ ਤੇ ਸਾਡਾ ਕੰਟੈਕਟ ਕਰ ਲਿਓ। ਸਾਹਮਣੇ ਦੇਖੋ ਮੇਨ ਗੇਟ ਹੈ ਤੇ ਲਾਗੇ ਹੀ phase one ਹੈ। ਇਸ ਫੇ ਲੇਨ ਵਿੱਚ ਸਾਡੇ ਕੋਲ ਇੱਕ ਕੋਠੀ ਵਿਕਾਊ ਹੈ। ਅਗਰ ਕਿਸੇ ਦਾ ਇੰਟਰਸਟ ਬਣੇ ਤਾਂ ਸਾਡੇ ਨਾਲ ਕੰਟੈਕਟ ਕਰ ਲੈਣਾ। ਜਿੱਦਾਂ ਤੁਹਾਨੂੰ ਮੈਂ ਦੱਸਿਆ, ਇੱਥੇ ਸੌ ਦੋ ਸੌ ਮੀਟਰ ਤੇ ਹੀ ਹੈ ਜਿਹੜਾ ਮੇਨ ਗੇਟ ਹੈ ਹੋਲੀ ਸਿਟੀ ਦਾ। ਇਹ ਹੈ ਜੀ phase one ਹੋਲੀ ਸਿਟੀ ਦਾ। ਇਹ ਵਾਲੀ ਜਿਹੜੀ ਲੇਨ ਹੈ ਜੀ, ਇਹ ਵੀ ਹੋਲੀ ਸਿਟੀ phase one ਹੀ ਪੈ ਜਾਂਦਾ ਤੇ ਇਹਦੇ ਵਿੱਚ ਅੰਦਰ ਸਭ ਲੇਨਸ ਹੈਗੀਆਂ ਨੇ ਜਿਹੜੀਆਂ ਅਲੱਗ-ਅਲੱਗ ਬਲੋਕ ਨੂੰ ਜਾਂਦੀਆਂ। ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਇਹ ਵੀ ਕਾਫੀ ਚੌੜੀਆਂ ਨੇ। ਦੇਖੋ ਤੁਸੀਂ, ਦੋਨੇ ਪਾਸੇ ਗੱਡੀਆਂ ਲੱਗੀਆਂ ਤੇ ਮੇਰੀ ਗੱਡੀ ਆਰਾਮ ਨਾਲ ਵਿੱਚੋਂ ਲੰਘ ਗਈ ਹੈ। ਰਾਈਟ ਸਾਈਡ ਤੇ ਇੱਕ ਗਲੀ ਜਾ ਰਹੀ ਹੈ ਜੀ, ਇਹ ਹੈ ਜੀ ਹੋਲੀ ਸਿਟੀ ਪਰਲ ਵਾਲੀ ਲੇਨ। ਲੇਨ ਜਿਹੜੀ ਹੈ ਹੋਲੀ ਸਿਟੀ ਪਰਲ ਹੈ ਜੀ। ਬਹੁਤ ਸੋਹਣਾ ਇਲਾਕਾ ਹੈ ਵੀ। ਜਿਹੜੀ ਮਰਜ਼ੀ ਗਲੀ 'ਚ ਵੜ ਜਾਓ, ਦੇਖੋ ਕਿੰਨੀਆਂ ਚੌੜੀਆਂ ਚੌੜੀਆਂ ਸੜਕਾਂ। ਇਹ ਲੇਨ ਹੈਗੀ ਹੈ ਜੀ ਅੰਦਰ ਹੋਲੀ ਸਿਟੀ ਐਵਨਿਊ। ਤੁਹਾਨੂੰ ਦੱਸਿਆ ਜਿੱਦਾਂ ਅਲੱਗ-ਅਲੱਗ ਇਲਾਕੇ ਹੈਗੇ ਨੇ ਇੱਥੇ। ਪੂਰੇ ਇੱਧਰ ਦੇਖੋ ਤੁਸੀਂ, ਸਭ ਬਣਿਆ ਹੋਇਆ। ਕੁਝ ਕੁਝ ਪਲਾਟਸ ਹਲੇ ਖਾਲੀ ਹੈਗੇ ਨੇ ਇੱਧਰ।
ਹੋਲੀ ਸਿਟੀ ਪਰਲ ਦਾ ਇਲਾਕਾ ਆ ਗਿਆ ਫਿਰ ਤੋਂ। ਦੇਖੋ ਕਿੱਡੇ ਖੁੱਲੇ ਖੁੱਲੇ ਇਲਾਕੇ ਇੱਧਰ। ਹੋਲੀ ਸਿਟੀ ਪਰਲ ਦੇਖ ਰਹੇ ਹੋ ਤੁਸੀਂ। ਇਹ ਹੋਲੀ ਐਵਨਿਊ ਹੈ ਜੀ। ਹੋਲੀ ਐਵਨਿਊ ਦੇ ਵਿੱਚ ਇੱਕ ਫੇਮਸ ਪੰਜਾਬੀ ਅਦਾਕਾਰਾ ਰਹਿੰਦੇ ਨੇ, ਅਨੀਤਾ ਦੇਵਗਨ ਜੀ। ਉਹਨਾਂ ਦਾ ਵੀ ਇੱਥੇ ਹੀ ਹੈਗਾ ਜੀ ਨਿਵਾਸ। ਹੋਲੀ ਸਿਟੀ 'ਚ ਆਹ ਪਾਰਕ ਵਾਲਾ ਏਰੀਆ, ਹੋਲੀ ਸਿਟੀ ਪਾਰਕ। ਇਸ ਵੀਡੀਓ 'ਚ ਤੁਹਾਨੂੰ ਆਲਮੋਸਟ ਸਾਰੇ ਬਲੌਕਸ ਆਪਾਂ ਦਿਖਾਈ ਦਿੱਤੇ ਨੇ ਤੇ ਤੁਸੀਂ ਸਾਨੂੰ ਜੇ ਕੰਟੈਕਟ ਕਰਨਾ ਹੈ, ਉਸ ਹਿਸਾਬ ਨਾਲ ਕਰਨਾ ਹੈ, ਵੇਖ ਕੇ ਵੀਡੀਓ ਦੇ ਵਿੱਚ ਕਿ ਕਿਹੜਾ ਇਲਾਕਾ ਹੈ, ਤਾਂ ਕਿ ਸਾਡੇ ਲਈ ਵੀ ਈਜ਼ੀ ਹੋ ਜਾਏ ਤੇ ਤੁਹਾਡੇ ਲਈ ਵੀ ਈਜ਼ੀ ਹੋ ਜਾਏ ਦਿਖਾਣਾ, ਕਿਉਂਕਿ ਹੋਲੀ ਸਿਟੀ ਬਹੁਤ ਵੱਡੀ ਹੈ। ਤਕਰੀਬਨ ਸੌ ਏਕੜ ਦੀ ਇਹ ਗੇਟਡ ਸੁਸਾਇਟੀ ਹੈ। ਇਸ ਵੇਲੇ ਆਪਾਂ ਗਏ ਹੋਲੀ ਸਿਟੀ ਪਾਰਕ ਵਾਲੇ ਏਰੀਆ ਵਿੱਚ। ਇਹ ਏਰੀਆ ਜੀ ਹੋਲੀ ਸਿਟੀ ਗ੍ਰੀਨ। ਅਲੱਗ-ਅਲੱਗ ਤਰੀਕੇ ਨਾਲ ਬਣਾਏ ਹੋਏ ਆ ਇੱਥੇ ਬਲੌਕਸ, ਤਾਂ ਕਿ ਕੋਈ ਕਨਫਿਊਜ਼ਨ ਨਾ ਤੁਹਾਨੂੰ ਹੋਵੇ ਨਾ ਸਾਨੂੰ। ਉਸ ਤਰੀਕੇ ਨਾਲ ਮੈਂ ਤੁਹਾਨੂੰ ਇਹ ਦਿਖਾ ਰਿਹਾ ਵੀਡੀਓ ਬਣਾ ਕੇ ਜੀ। ਪਾਰਕਸ ਦੇਖ ਲਓ ਤੁਸੀਂ ਆਪ ਹੀ, ਕਿੱਡੇ ਸੋਹਣੇ ਸੋਹਣੇ ਬਣੇ ਨੇ ਇੱਥੇ। ਨਿਆਣਿਆਂ ਦੇ ਖੇਲਣ ਲਈ ਦੇਖੋ ਪਾਰਕਾਂ ਪੂਰਕਾਂ ਸੋਹਣੀਆਂ ਬਣੀਆਂ ਇੱਥੇ। ਕ੍ਰਿਕਟ ਖੇਡ ਰਹੇ ਬੱਚੇ।
ਹੋਲੀ ਸਿਟੀ ਗੇਟ ਤੇ ਜਦੋਂ ਤੁਸੀਂ ਐਂਟਰ ਹੁੰਦੇ ਹੋ ਤੇ ਸਭ ਤੋਂ ਪਹਿਲੀ ਗਲੀ ਇਹੀ ਆਉਂਦੀ ਲੈਫਟ ਸਾਈਡ ਤੇ, ਹੋਲੀ ਸਟੇਟ। ਠੀਕ ਹੈ ਜੀ। ਇਹ ਵੀ ਦੇਖੋ ਕਿੰਨਾ ਖੁੱਲ੍ਹਾ ਇਲਾਕਾ ਸਾਰਾ। ਇਹ ਫਸਟ ਲੇਨ ਆਉਂਦੀ ਹੈ ਜਦੋਂ ਹੋਲੀ ਸਿਟੀ ਤੁਸੀਂ ਐਂਟਰ ਕਰਦੇ ਹੋ ਲੈਫਟ ਸਾਈਡ ਤੇ। ਤੇ ਹੁਣ ਤੁਹਾਨੂੰ ਆਪਾਂ ਮੋਸਟਲੀ ਸਾਰੇ ਇਲਾਕੇ ਦਿਖਾਤੇ ਨੇ। ਅਗਰ ਹੋਲੀ ਸਿਟੀ ਵਿੱਚ ਤੁਹਾਡਾ ਮਨ ਬਣਦਾ ਹੈ ਤਾਂ ਸਾਨੂੰ ਕੰਟੈਕਟ ਕਰ ਲਿਓ। ਕਾਫੀ ਪਲੋਟਸ ਇੱਥੇ ਹਲੇ ਅਵੇਲੇਬਲ ਨੇ ਤੇ ਰੈਡੀ ਟੂ ਮੂਵ ਪ੍ਰਾਪਰਟੀਜ਼ we available ਨੇ। ਨੰਬਰ ਸਾਡਾ ਤੁਹਾਡੇ ਕੋਲ ਆ ਗਿਆ, ਅਗਰ ਕੋਈ ਜਾਣਕਾਰੀ ਹੋਵੇ ਸਾਨੂੰ ਕੰਟੈਕਟ ਕਰ ਲਿਓ। ਹੁਣ ਆਪਾਂ ਜਾ ਰਹੇ ਹਾਂ ਬਾਹਰ ਨੂੰ ਤੇ ਇੱਕ ਤੁਹਾਨੂੰ ਪਲਾਟ ਜਿਹੜਾ ਮੈਂ ਦਿਖਾਇਆ ਉਹਦੇ ਬਾਰੇ ਜ਼ਰੂਰ ਸੋਚਿਓ ਅਗਰ ਤੁਹਾਡਾ ਇੰਟਰਸਟ ਬਣਦਾ ਹੈ ਤੇ। ਪੰਜ ਸੌ ਜਗ੍ਹਾ ਹੈ ਜੀ, ਸੱਤਰ ਹਜ਼ਾਰ ਰੁਪਇਆ ਗਜ। ਇਹ ਆ ਗਿਆ ਜੀ ਮੇਨ ਰੋਡ। ਹੁਣ ਆਪਾਂ ਜਾ ਰਹੇ ਹਾਂ ਜੀ ਵਾਪਸ ਹੋਲੀ ਸਿਟੀ ਤੋਂ ਬਾਹਰ। ਵੰਸ ਅਗੇਨ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਵੇਂ ਨਵੇਂ ਅਪਡੇਟ ਤੁਹਾਨੂੰ ਤਾਂ ਹੀ ਮਿਲਣੇ, ਕਿਉਂਕਿ ਅਗਰ ਆਪ ਤੁਸੀਂ ਸਬਸਕ੍ਰਾਈਬ ਕਰੋਗੇ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਂਦਾ ਹੈ ਤੇ ਤੁਸੀਂ ਵੀਡੀਓ ਦੇਖ ਲੈਂਦੇ ਹੋ। ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜ਼ਰੂਰ। ਬਹੁਤ ਬਹੁਤ ਧੰਨਵਾਦ ਇਹ ਵੀਡੀਓ ਦੇਖਣ ਲਈ।